ਪਰ ਮੈਂ ਪਹਿਲਾਂ ਕਿਹਾ ਸੀ, ਮੇਰਾ ਹਰ ਗਾਣਾ ਸੂਫੀ ਹੈ। ਮੈਂ ਮਢਾਲੀ ਮੇਲੇ ਦੇ ਉੱਤੇ ਗਾਉਣਾ ਹੁੰਦਾ, ਨਜ਼ਰਾਂ ਤੋਂ ਗਿਰ ਗਈ ਕੀ ਕਰੀਏ, ਤੇ ਫਕੀਰ ਬਹੁਤ ਪੈਸਾ ਦਿੰਦੇ ਆ।
ਅ, ਸਿੱਧੀ ਭਾਸ਼ਾ 'ਚ ਚਾਹੇ ਕੋਈ ਮੈਨੂੰ ਗਾਲਾਂ ਹੀ ਕੱਢੇ, ਅੱਜ ਇੱਕ ਵੀ ਬੰਦਾ ਸੂਫੀ ਗਾਇਕ ਨਹੀਂ ਹੈਗਾ।
ਕਿਉਂ?
ਉਹਦੀ ਬੈਕਗ੍ਰਾਉਂਡ ਇਹ ਹੈ ਵੀ ਬਾਰ੍ਹਵੀਂ ਸਦੀ ਦੇ ਵਿੱਚ ਕੁਝ ਸੰਤ ਹੋਏ, ਜਿਨ੍ਹਾਂ ਦੇ ਵਿੱਚ ਮੁੱਖ ਸ਼ੇਖ ਫਰੀਦ ਜੀ ਸੀ।
ਬਿਲਕੁਲ ਜੀ।
ਉਹ ਕੀ ਕਰਦੇ, ਇੱਕ ਸਾਡੀ ਬੋਲੀ ਵੀ ਹੈ ਕਾਲਾ ਘੱਗਰਾ ਸੂਫ ਦਾ, ਧਰਤੀ ਸੰਭਰਦਾ ਜਾਏ ਨਹੀਂ।
ਬਿਲਕੁਲ ਜੀ।
ਉਹ ਇੱਕ ਆਰਾਮਦਾਇਕ ਸੂਫ ਦਾ ਕੱਪੜਾ ਪਹਿਨ ਕੇ ਰੱਖਦੇ ਸੀ।
ਹੂੰ।
ਉੱਪਰ ਤੋਂ ਲੈ ਕੇ ਥੱਲੇ ਤੱਕ ਇੱਕੋ ਹੀ ਚੋਲਾ ਹੁੰਦਾ, ਜਿਵੇਂ ਅੱਜ ਕੱਲ੍ਹ ਦੇ ਸ਼ੇਖ ਪਾਉਂਦੇ ਨੇ।
ਹੂੰ।
ਉਹ ਲੋਕਾਂ ਨੂੰ ਸੂਫੀ ਕਹਿਣ ਲੱਗੇ, ਆਮ ਲੋਕ ਕੱਪੜੇ ਦੇ ਨਾਲ ਜੋੜ ਕੇ।
ਹੂੰ। ਠੀਕ ਹੈ ਜੀ।
ਪਰ ਉਹਨਾਂ ਚੋਂ ਜਿਹੜੇ ਬੰਦੇ ਪੋਇਟਰੀ, ਕਵਿਤਾ ਲਿਖਣ ਲੱਗੇ, ਉਹਨਾਂ ਨੂੰ ਸੂਫੀ ਗੀਤਕਾਰ ਜਾਂ ਸੂਫੀ ਕਾਫੀਕਾਰ ਇਸ ਤਰ੍ਹਾਂ ਲੋਕਾਂ ਨੇ ਉਹਨਾਂ ਨੂੰ ਨਿਭਾ।
ਸੂਫੀਅਤ ਦਾ ਸੰਬੰਧ ਤੁਹਾਡਾ ਕਹਿਣ ਦਾ ਮਤਲਬ ਵੀ ਉਸ ਕੱਪੜੇ ਨਾਲ ਹੈ?
ਕੱਪੜੇ ਕੱਪੜੇ ਤੋਂ ਚੱਲਿਆ ਜੀ ਅਸਲ।
ਕੱਪੜੇ ਨਾਲ।
ਨਹੀਂ, ਸੂਫੀ ਅਤ ਦਾ ਜਿਹੜਾ ਸੰਬੰਧ ਹੈ ਉਸ ਤੋਂ ਅੱਗੇ ਬਹੁਤ ਵੱਡਾ ਹੈ।
ਹੂੰ।
ਇੱਕ ਨਿਯਮ ਹੈ ਆਪਣੇ ਆਪ ਨੂੰ ਔਰਤ ਸਮਝਣਾ, ਪਰਮਾਤਮਾ ਨੂੰ ਪਤੀ ਸਮਝਣਾ।
ਹੂੰ।
ਇਸ ਵਿਸ਼ੇ ਨੂੰ ਲੈ ਕੇ ਜਿਹੜੇ ਬੰਦੇ ਕਵਿਤਾ ਲਿਖਦੇ ਨੇ, ਸ਼ਾਹ ਹੁਸੈਨ, ਬੁੱਲੇ ਸ਼ਾਹ, ਤੇਰਾ ਕੱਤਣ ਵਾਲੀ ਜੀਵੇ, ਨੜੀਆਂ ਵੱਟਣ ਵਾਲੀ ਜੀਵੇ, ਘੁੰਮ ਚਰਖੜਿਆ ਵੇ, ਮਤਲਬ ਕੱਤਣ ਵਾਲੀ ਕੀ ਹੈ? ਆਪਣੀ ਆਤਮਾ, ਆਪਣਾ ਆਪ।
ਹੂੰ।
ਉਹ ਜਿਹੜੇ ਇਸ ਵਿਸ਼ੇ ਦੇ ਉੱਤੇ ਕਵਿਤਾ ਲਿਖਦੇ ਨੇ ਉਹ ਸੂਫੀਵਾਦ ਹੈ।
ਉਸ ਪਰਮਾਤਮਾ ਨੂੰ ਇੱਕਮਿਕ ਕਰ ਲੈਣਾ ਆਪਣੇ ਨਾਲ, ਉਹਦੇ ਉਹਦੇ ਹੋ ਜਾਣਾ।
ਉਹ ਹਾਂ ਹਾਂ ਨਹੀਂ, ਉਹਨੂੰ ਪਤੀ ਮੰਨਣਾ ਹੈ, ਆਪਣੇ ਆਪ ਨੂੰ ਪਤਨੀ ਮੰਨਣਾ ਹੈ।
ਹੂੰ। ਹੂੰ।
ਪਤੀ ਪਤਨੀ ਦੇ ਇਹ ਸੰਬੰਧ ਦੇ ਵਿੱਚ ਜਿਹੜੇ ਸੂਫੀ ਉਧਰੋਂ ਸੂਫ ਦਾ ਕੱਪੜਾ ਪਹਿਨਿਆ ਹੋਇਆ ਹੈ, ਉਧਰੋਂ ਇਸ ਤਰ੍ਹਾਂ ਦੀ ਕਵਿਤਾ ਲਿਖਦੇ ਨੇ, ਉਹ ਸੂਫੀ ਨੇ।
ਜਿਹੜੇ ਮੁਰਕੀਬਾਜ਼ ਨੇ, ਗਰਾਰੀਬਾਜ਼ ਆ ਵਾਲੇ, ਉਹਨਾਂ ਨੂੰ ਫਿਰ ਕੀ ਕਹੋਗੇ?
ਇਹ ਜੀ ਇਹ ਜੀ ਕੋਸ਼ਿਸ਼ ਕਰਦੇ ਨੇ ਸੂਪ ਸੌਰੀ ਕਲਾਸੀਕਲ ਬਣਨ ਦੀ, ਪਰ ਇਹਨਾਂ ਨੂੰ ਪਤਾ ਨਹੀਂ ਵੀ ਕਲਾਸੀਕਲ ਕੀ ਹੁੰਦਾ ਹੈ।
ਹੂੰ। ਹੂੰ।